ਹਾਂਜੀ, ਜਿਹੜੇ ਸਾਡੇ ਕੋਫਤੇ ਆ ਬਣ ਕੇ ਤਿਆਰ ਹੋ ਚੁੱਕੇ ਨੇ, ਹੁਣ ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਮਲਾਈ ਦੇ ਦੋ ਤਿੰਨ ਚਮਚੇ। ਤੁਸੀਂ ਬਟਰ ਵੀ ਪਾ ਸਕਦੇ ਹੋ, ਦੇਸੀ ਘੀ ਵੀ ਪਾ ਸਕਦੇ ਹੋ। ਸਾਡੇ ਕੋਲ ਮਲਾਈ ਸੀਗੀ, ਆਪਾਂ ਮਲਾਈ ਪਾਈ ਆ ਜੀ। ਅਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਅਤੇ ਵਧੀਆ ਰੰਗ ਆਇਆ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ। ਅੱਜ ਆ ਬਣਾਵਾਂਗੇ ਮਲਾਈ ਕੋਫਤੇ। ਕੋਫਤੇ ਬਣਾਉਣ ਵਾਸਤੇ ਅਸੀਂ ਲਿਆ ਇੱਕ ਵੱਡਾ ਘੀਆ, ਅਤੇ ਘੀਏ ਨੂੰ ਆਪਾਂ ਇਸ ਤਰੀਕੇ ਨਾਲ ਕੱਟ ਕੇ, ਕੱਟਣ ਤੋਂ ਬਾਅਦ ਆਪਾਂ ਕੱਦੂਕਸ ਕਰ ਲਵਾਂਗੇ ਇਹਨੂੰ ਇਸ ਤਰੀਕੇ ਨਾਲ। ਕੱਦੂਕਸ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜਾ ਬੇਸਣ ਅਤੇ ਹਲਦੀ ਅਤੇ ਲੂਣ ਪਾਵਾਂਗੇ। ਇਹਨੂੰ ਇਹਨੂੰ ਇੱਦਾਂ ਪਾ ਕੇ ਇਹਦੇ ਵਿੱਚ ਅਤੇ ਇਹਨੂੰ ਕਰ ਦੇਵਾਂਗੇ ਆਪਾਂ ਮਿਕਸ। ਮਿਕਸ ਕਰਨ ਤੋਂ ਬਾਅਦ ਅਤੇ ਇਹਨੂੰ ਜਿੰਨਾ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਲੂਣ ਮਿਰਚ, ਹਾਂਜੀ, ਆਪਾਂ ਇਹ 'ਚ ਹਲਦੀ ਅਤੇ ਬਾਕੀ ਮਸਾਲਾ ਮਿਕਸ ਕਰਕੇ ਇਹ 'ਚ ਪਾ ਕੇ, ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੇ ਕੋਫਤੇ ਆ ਉਹ ਆਪਾਂ ਗੈਸ ਪਰ ਕੜਾਹੀ ਰੱਖ ਕੇ ਆਪਾਂ ਕੱਢ ਲਵਾਂਗੇ। ਹਾਂਜੀ, ਕੜਾਹੀ ਰੱਖਤੀ ਜੀ। ਕੜਾਹੀ ਰੱਖਣ ਤੋਂ ਬਾਅਦ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ ਜੀ। ਹਾਂਜੀ, ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਖੁੱਲ੍ਹਾ ਜਿਹਾ ਪਾ ਲੈਣਾ, ਕਿਉਂਕਿ ਜੇ ਆਪਾਂ ਘੱਟ ਪਾਵਾਂਗੇ ਤਾਂ ਜਿਹੜੇ ਕੋਫਤੇ ਵਗੈਰਾ ਥੱਲੇ ਲੱਗ ਜਾਂਦੇ ਕਈ ਵਾਰ। ਹਾਂਜੀ, ਹੌਲੀ ਹੌਲੀ ਕੇ ਕੋਫਤੇ ਆਪਾਂ ਕੱਢ ਕੇ ਇਸ ਤਰੀਕੇ ਨਾਲ ਇਹਨੂੰ ਤੁਸੀਂ ਜਿਹੜੀ ਤੁਹਾਡੇ ਕੋਲ ਹੈਗੀ ਹੈ ਛਾਨਣੀ ਤੇ ਛਾਨਣੀ ਲੈ ਸਕਦੇ ਹੋ। ਸਾਡੇ ਕੋਲ ਸੀ ਛੋਟੀ ਕੜਛੀ, ਆਪਾਂ ਕੋਲ ਛੋਟੀ ਕੜਛੀ ਲੈ ਲਈ ਜੀ, ਆਪਾਂ ਉਹਦੇ ਨਾਲ ਕੱਢ ਲਏ ਥਾਲੀ ਦੇ ਵਿੱਚ। ਹਾਂਜੀ, ਇਸ ਤਰੀਕੇ ਨਾਲ ਕੱਢ ਕੇ ਤੁਸੀਂ ਕੋਫਤਿਆਂ ਨੂੰ ਇਹਨੂੰ ਰੱਖ ਲੈਣਾ ਸਾਈਡ 'ਤੇ। ਹੁਣ ਆਪਾਂ ਲਾਵਾਂਗੇ ਤੜਕਾ। ਤੜਕਾ ਲਾਉਣੇ ਵਾਸਤੇ ਅਸੀਂ ਲਏ ਆ ਮਸਾਲੇ। ਹਾਂਜੀ, ਮਸਾਲੇ ਵਿੱਚ ਆਪਾਂ ਹਲਦੀ, ਲੂਣ, ਜੀਰਾ, ਕਾਲੀਆਂ ਮਿਰਚਾਂ ਅਤੇ ਮੇਥੇ ਲਏ ਆ, ਪਿਆਜ਼ ਲਏ, ਹਰੀਆਂ ਮਿਰਚਾਂ, ਟਮਾਟਰ ਅਤੇ ਪਾਣੀ ਦਾ ਜੱਗ। ਹਾਂਜੀ, ਇਹ ਸਾਰਾ ਸਮਾਨ ਲੈਣ ਤੋਂ ਬਾਅਦ ਜਿਹੜਾ ਸਾਡਾ ਤੇਲ ਗਰਮ ਹੋ ਚੁੱਕਿਆ, ਉਹਦੇ ਵਿੱਚ ਜੀਰੇ ਵਗੈਰਾ ਅਤੇ ਸਾਰਾ ਕੁਛ ਪਾ ਦੇਵਾਂਗੇ ਆਪਾਂ। ਹਾਂਜੀ, ਪਾਉਣ ਤੋਂ ਬਾਅਦ ਆਪਾਂ ਜਿਹੜਾ ਅਦਰਕ ਅਤੇ ਲਸਣ ਪਾ ਦੇਵਾਂਗੇ। ਅਦਰਕ ਲਸਣ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਅਤੇ ਹਰੀਆਂ ਮਿਰਚਾਂ। ਹਾਂਜੀ, ਹਰੀਆਂ ਮਿਰਚ ਪਿਆਜ਼ ਪਾਉਣ ਤੋਂ ਬਾਅਦ ਆਪਾਂ ਹਲਦੀ ਪਾ ਦੇਵਾਂਗੇ। ਜਿਹੜੀ ਹਲਦੀ ਹੈ ਉਹਨੂੰ ਥੋੜ੍ਹਾ ਥੋੜ੍ਹਾ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਪੰਜ ਸੱਤ ਕੁ ਮਿੰਟ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਲੂਣ ਹਮੇਸ਼ਾ ਟਮਾਟਰਾਂ ਤੋਂ ਬਾਅਦ ਹੀ ਪਾਉਣਾ, ਕਿਉਂਕਿ ਜਿਹੜੇ ਟਮਾਟਰ ਨੇ ਉਹ ਲੂਣ ਦੇ ਨਾਲ ਗਲ ਜਾਂਦੇ ਅਤੇ ਜਿਹੜੀ ਸਾਡੀ ਗਰੇਵੀ ਆ ਉਹ ਬਹੁਤ ਹੀ ਵਧੀਆ ਤਿਆਰ ਹੁੰਦੀ ਹੈ। ਹਾਂਜੀ, ਇਹਦੇ ਵਿੱਚ ਪਾ ਦੇਵਾਂਗੇ ਅੱਧਾ ਜੱਗ ਪਾਣੀ ਦਾ ਜੀ।
ਅੱਧਾ ਜੱਗ ਪਾਣੀ ਦਾ ਪਾਉਣ ਤੋਂ ਬਾਅਦ ਇਹਨੂੰ ਆਪਾਂ ਆਉਣ ਦੇਵਾਂਗੇ ਉਬਾਲੀ। ਸਾਡੀ ਜਿਹੜੀ ਉਬਾਲੀ ਆ ਚੁੱਕੀ ਹੈ, ਇਹਦੇ ਵਿੱਚ ਜਿਹੜੇ ਕੋਫਤੇ ਕੱਢੇ ਸੀ ਆਪਾਂ ਉਹ ਪਾ ਦੇਵਾਂਗੇ। ਕੋਫਤੇ ਪਾਉਣ ਤੋਂ ਬਾਅਦ ਇਹਨੂੰ ਇੱਕ ਜਾਂ ਦੋ ਉਬਾਲੀਆਂ ਦਵਾਉਣੀਆਂ। ਹਾਂਜੀ, ਜਦ ਜੇ ਜਦ ਇਹ ਰਲ ਜਾਣ ਵਿੱਚ ਆਪਸ ਵਿੱਚ। ਹਾਂਜੀ, ਅਤੇ ਆਪਾਂ ਮਲਾਈ ਕੋਫਤੇ ਆਪਾਂ ਕੱਢ ਲਏ ਆ। ਕੋਫਤੇ ਤੁਸੀਂ ਦੇਖ ਸਕਦੇ ਹੋ, ਸਾਡੇ ਜਿਹੜੇ ਕੋਫਤੇ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਹਮੇ ਹਾਂਜੀ, ਇਹਦੇ ਵਿੱਚ ਆਪਾਂ ਪਾਈਏ ਮਲਾਈ। ਤੁਸੀਂ ਬਟਰ ਜਾਂ ਦੇਸੀ ਘੀ ਪਾ ਸਕਦੇ ਹੋ। ਹਾਂਜੀ, ਅਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਸਾਡੀ ਕੋਫਤਿਆਂ ਦੀ ਸਬਜ਼ੀ ਆ ਬਹੁਤ ਹੀ ਵਧੀਆ ਅਤੇ ਉਹਦਾ ਰੰਗ ਵੀ ਬਹੁਤ ਵਧੀਆ ਹੈ ਜੀ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।